ਪੰਜਾਬ ਦੀ ਖੇਤੀਬਾੜੀ ਵਿੱਚ ਸਬਜ਼ੀਆਂ ਦੀ ਕਾਸ਼ਤ ਦਾ ਬਹੁਤ ਮਹੱਤਵ ਹੈ। ਸਬਜ਼ੀਆਂ ਦੀ ਕਾਸ਼ਤ ਕਰ ਰਹੇ ਕਿਸਾਨ ਵਧੀਆ ਆਮਦਨ ਲੈ ਰਹੇ ਹਨ ਅਤੇ ਉਹਨਾਂ ਦੀ ਜ਼ਮੀਨ ਵੀ ਸਿਹਤਮੰਦ ਰਹਿੰਦੀ ਹੈ। ਸਬਜ਼ੀਆਂ ਦੀ ਪੈਦਾਵਾਰ ਕਰਕੇ ਉਹਨਾਂ ਦਾ ਸੁਚੱਜਾ ਮੰਡੀਕਰਨ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਆਮ ਤੌਰ 'ਤੇ ਸਬਜ਼ੀਆਂ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਨੂੰ ਮੰਡੀਕਰਨ ਦੀ ਸਮੱਸਿਆ ਬਹੁਤ ਘੱਟ ਹੁੰਦੀ ਹੈ।
ਅਸੀਂ ਖੇਤੀ ਗੋਭੀ ਦੀ ਕਾਸ਼ਤ ਕਰਦੇ ਹਾਂ, ਨਾਲ ਆਲੂਆਂ ਦੇ ਵੱਡੇ ਲੈਵਲ 'ਤੇ ਖੇਤੀ ਕਰਦੇ ਹਾਂ। ਅਸੀਂ ਇਹਦੇ ਜੋ ਵੀ ਸਬਜ਼ੀਆਂ ਮੰਨ ਲਓ ਅਸੀਂ ਵੀਹ ਪੱਚੀ ਸਾਲ ਤੋਂ ਕਰ ਰਹੇ ਹਾਂ, ਮੰਨ ਲਓ ਮਟਰਾਂ ਦੀ ਖੇਤੀ ਵੀ ਕਰਦੇ, ਹੁਣ ਜ਼ਿਆਦਾ ਗੋਭੀ ਦੀ ਫਸਲ ਦੀ ਜ਼ਿਆਦਾ ਕਰ ਰਹੇ ਹਾਂ, ਮੰਨ ਲਓ ਆਲੂ ਦੀ ਖੇਤੀ ਨਾਲ ਕਰ ਰਹੇ ਹਾਂ। ਮੰਨ ਲਓ ਅਸੀਂ ਆਪਣੀ ਜਿਹੜੀ ਪਨੀਰੀ ਆ ਆਪਣੀ ਤਿਆਰ ਕਰਦੇ ਹਾਂ, ਫਿਰ ਆਪਣਾ ਜੋ ਅਸੀਂ ਖੇਤਾਂ ਦੇ ਵਿੱਚ ਵਰਕਰਾਂ ਦੇ ਨਾਲ ਆਪਣੀ ਪੂਰੀ ਮਿਹਨਤ ਕਰਕੇ ਸਮੇਂ ਸਿਰ ਉਹਦੀ ਦੇਖਭਾਲ ਕਰਦੇ ਹਾਂ ਔਰ ਜੋ ਕਟਾਈ ਦਾ ਸਮਾਂ ਵੀ ਆ ਉਹਨਾਂ ਦੇ ਨਾਲ ਪੂਰਾ ਰਹਿ ਕੇ ਕਰਦੇ ਹਾਂ, ਕਿਉਂਕਿ ਮਾਰਕੀਟ ਦੇ ਵਿੱਚ ਜਾਣ ਕੇ ਸਾਨੂੰ ਕਿਸੇ ਵੀ ਗੱਲ ਦੀ ਸਮੱਸਿਆ ਨਾ ਆਵੇ, ਕੋਈ ਲਾਂਭਾ ਨਾ ਆਵੇ। ਇਹ ਸਾਡੇ ਜ਼ਿਮੀਂਦਾਰਾਂ ਦਾ ਬਹੁਤ ਜ਼ਰੂਰੀ ਆ ਕਿ ਆਪ ਨਾਲ ਲੇਬਰ ਦੇ ਜੇ ਹੱਥੀਂ ਨਹੀਂ ਕਰ ਸਕਦੇ ਤਾਂ ਮਗਰ ਗੇੜਾ ਮਾਰ ਕੇ ਜ਼ਰੂਰ ਕਰੋ, ਕਿਉਂਕਿ ਅਸੀਂ ਜੇ ਨਾਲ ਕਰਾਂਗੇ ਸਾਨੂੰ ਪਤਾ ਹੋਊਗਾ ਸਮੇਂ ਸਿਰ ਇਹਨੂੰ ਕਿਹੜੀ ਚੀਜ਼ ਦੀ ਪ੍ਰੋਬਲਮ ਆ, ਕੋਈ ਬਿਮਾਰੀ ਤਾਂ ਨਹੀਂ ਲੱਗ ਰਹੀ, ਸਾਨੂੰ ਉਸ ਚੀਜ਼ ਦਾ ਪਤਾ ਹੋਊਗਾ। ਅਤੇ ਜੇ ਅਸੀਂ ਖੇਤਾਂ ਵਿੱਚ ਦੇਖਾਂਗੇ ਨਾ ਤਾਂ ਫਿਰ ਉਹਦੇ ਵਿੱਚੋਂ ਅਸੀਂ ਲਵਾਂਗੇ ਕਿ ਨਾ ਲਵਾਂਗੇ ਕੀ, ਫਿਰ ਭਲਕੇ ਅਸੀਂ ਕਹਿੰਦੇ ਹਾਂ ਜੀ ਸਾਨੂੰ ਬਚਿਆ ਕੁਛ ਨਹੀਂ। ਬਚ ਇੱਦਾਂ ਹੁੰਦੀ ਹੈ ਨਾ, ਜਿੰਨਾ ਚਿਰ ਅਸੀਂ ਜ਼ਿਮੀਂਦਾਰ ਆਪ ਦੇਖਦੇ ਕਰਦੇ ਹਾਂ ਅਤੇ ਉਹਦੇ ਨਾਲ ਫਸਲ ਦੀ ਹਰੇਕ ਚੀਜ਼ ਦਾ, ਹਰੇਕ ਸਮੱਸਿਆ ਦਾ ਸਾਨੂੰ ਪਤਾ ਲੱਗਦਾ ਰਹਿੰਦਾ ਆ। ਅਤੇ ਜਦੋਂ ਅਸੀਂ ਆਪ ਦੇਖਾਂਗੇ ਫਸਲ ਸਾਡੀ ਆਟੋਮੈਟਿਕ ਹੀ ਸਾਨੂੰ ਫਾਇਦਾ ਦੇਊਗੀ, ਮਾਰਕੀਟ ਦੇ ਵਿੱਚ ਜਾ ਕੇ ਸਾਨੂੰ ਕੋਈ ਤੰਗੀ ਨਹੀਂ ਆਊਗੀ, ਉਹ ਫਸਲ ਦਾ ਸਾਨੂੰ ਲ- ਵੱਧ ਤੋਂ ਵੱਧ ਲਾਭ ਮਿਲਦਾ ਹੈ। ਅਸੀਂ ਨੌਵੇਂ ਦਸਵੇਂ ਮਹੀਨੇ ਦੇ ਵਿੱਚ ਪਨੀਰੀ ਦੀ ਬਿਜਾਈ ਕਰਦੇ ਹਾਂ, ਉਸ ਤੋਂ ਵੀਹ ਜਾਂ ਪੱਚੀ ਦਿਨ ਦੇ ਵਿੱਚ ਵਿੱਚ ਪਨੀਰੀ ਤਿਆਰ ਹੋ ਜਾਂਦੀ ਆ। ਫਿਰ ਅਸੀਂ ਅਗਾਂਹ ਉਹਦੀ ਪਨੀਰੀ ਨੂੰ ਪੱਟ ਕੇ ਅਗਲੇ ਖੇਤਾਂ ਦੇ ਵਿੱਚ ਲਗਾਉਂਦੇ ਹਾਂ। ਫਿਰ ਮੰਨ ਲਓ ਇਹ ਕੋਈ ਬੀਜ ਆਉਂਦੇ ਆ ਸੱਠ ਦਿਨ ਦੀ ਆ ਪਨੀਰੀ ਪੱਟ ਕੇ ਲਾਉਣ ਤੋਂ, ਕਈ ਅੱਸੀ ਦਿਨ ਦੀ ਆ, ਕੋਈ ਵਿੱਚੇ ਪਨੀਰੀ ਦਾ ਟਾਈਮ ਜਿਹੜਾ ਆ ਇੱਕ ਸੌ ਦਸ ਦਿਨ ਦਾ ਸਮਾਂ ਆ।
ਫਿਰ ਉਹ ਉਹ ਜਿਹੜਾ ਇੱਕ ਸੌ ਦਸ ਦਿਨ ਦੇ ਸਮੇਂ ਤੋਂ ਬਾਅਦ ਮੰਨ ਲਓ ਇਹ ਇੱਕ ਮਹੀਨਾ ਜਾਂ ਪੱਚੀ ਕੁ ਦਿਨ ਦੀ ਫਸਲ ਮੰਨ ਲਓ ਫਿਰ ਇਹ ਖੱਤੇ ਸਾਨੂੰ ਵਿਹਲੇ ਕਰਕੇ ਦੇ ਜਾਂਦੀ ਹੈ। ਮੰਨ ਲਓ ਜਿੱਦਾਂ ਸੱਠ ਦਿਨ ਤੋਂ ਉੱਤੇ ਇਹਨੂੰ ਫੁੱਲ ਪੈਣਾ ਸ਼ੁਰੂ ਹੋ ਜਾਂਦਾ ਆ, ਮੰਨ ਲਓ ਵੀਹ ਪੱਚੀ ਦਿਨ ਦੀ ਫਸਲ ਆ, ਵੀਹ ਪੱਚੀ ਦਿਨ ਦੀ ਫਸਲ ਦੇ ਵਿੱਚ ਵਿੱਚ ਇਹ ਆਪਣਾ ਟਾਈਮ ਪੂਰਾ ਕਰਕੇ ਫਸਲ ਸਾਨੂੰ ਖੇਤ ਵਿਹਲੇ ਕਰ ਦਿੰਦੀ ਹੈ। ਦੇਖੋ ਜੀ, ਜੇ ਤਾਂ ਸਾਡੀ ਫਸਲ ਪੂਰੀ ਅੱਛੀ ਆ, ਮੂਹਰੇ ਸਾਨੂੰ ਮਾਰਕੀਟ ਦੇ ਵਿੱਚ ਰੇਟ ਅੱਛਾ ਮਿਲ ਰਿਹਾ ਆ, ਫਿਰ ਤਾਂ ਸਾਨੂੰ ਬਹੁਤ ਲਾਭਦਾਇਕ ਆ। ਲੇਕਿਨ ਜੇ ਸਾਡੀ ਫਸਲ ਹੀ ਨਹੀਂ ਅੱਛੀ ਹੈਗੀ, ਰੇਟ ਕਿੰਨਾ ਵੀ ਹੋਵੇ ਸਾਨੂੰ ਪੈਸਾ ਨਹੀਂ ਮਿਲੂਗਾ। ਠੀਕ, ਬਾਕੀ ਤੁਹਾਡੇ ਖੇਤ ਦੇ ਵਿੱਚ ਫਸਲ ਵੀ ਹੋਣੀ ਬਹੁਤ ਜ਼ਰੂਰੀ ਆ, ਬਾਕੀ ਮਾਰਕੀਟ ਮਿਲਣੀ ਤੁਹਾਨੂੰ ਬਹੁਤ ਜ਼ਰੂਰੀ ਆ। ਜੇ ਖੇਤ 'ਚ ਫਸਲ ਚੰਗੀ ਆ, ਮੂਹਰੇ ਮਾਰਕੀਟ ਚੰਗੀ ਆ, ਤੇ ਸਾਨੂੰ ਲਾਭਦਾਇਕ ਹੈ। ਮੰਡੀਕਰਨ ਜੀ ਉਹਦਾ ਜੀ ਹੈਗਾ, ਮੰਨ ਲਓ ਆਪਣੇ ਜਿੱਦਾਂ ਅੱਜ ਅਸੀਂ ਇਹਨੂੰ ਤਿਆਰ ਕਰਦੇ ਹਾਂ, ਦੂਜੇ ਦਿਨ ਅਸੀਂ ਸਵੇਰ ਨੂੰ ਮੰਨ ਲਓ ਇਹਨੂੰ ਚਾਰ ਪੰਜ ਦੀ ਚਾਰ ਜਾਂ ਪੰਜ ਵਜੇ ਮੰਡੀ ਕਰਨ ਦਾ ਹੁੰਦਾ ਆ, ਮੰਡੀ ਦੇ ਵਿੱਚ ਲਿਜਾ ਕੇ ਸਾਨੂੰ ਮੰਨ ਲਓ ਵੇਚਣੀ ਪੈਂਦੀ ਆ।
ਜਸਵਿੰਦਰ ਸਿੰਘ ਤੇ ਸਰ ਜਸਕਰਨ ਸਿੰਘ ਦੇ ਖੇਤਾਂ ਵਿੱਚ ਆਏ ਹਾਂ, ਜੋ ਕਿ ਸਬਜ਼ੀ ਦੀ ਖੇਤੀ ਕਰਦੇ ਆ। ਬੜੇ ਲੰਮੇ ਸਮੇਂ ਤੋਂ ਸਬਜ਼ੀ ਦੀ ਖੇਤੀ ਕਰਦੇ ਆ। ਸਾਡੇ ਬਾਗਬਾਨੀ ਵਿਭਾਗ ਨਾਲ ਕਾਫੀ ਸਮੇਂ ਤੋਂ ਜੁੜੇ ਆ। ਅਸੀਂ ਇਹਨਾਂ ਨੂੰ ਜੋ ਵੀ ਬਾਗਬਾਨੀ ਦੀਆਂ ਸਹੂਲਤਾਂ ਆਉਂਦੀਆਂ, ਉਹਨਾਂ ਬਾਰੇ ਅਸੀਂ ਇਹਨਾਂ ਨੂੰ ਸਭ ਤੋਂ ਪਹਿਲਾਂ ਦੱਸਦੇ ਆ ਕਿ ਸਬਜ਼ੀ ਦੀ ਖੇਤੀ ਕਰਦੇ ਆ, ਗੋਭੀ ਕਰਦੇ ਆ, ਬੈਂਗਣ ਦੀ ਸਬਜ਼ੀ ਕਰਦੇ ਆ, ਆਲੂ ਬੀਜਦੇ ਆ ਤੇ ਗਾਂ ਗਾਂਹ ਵਧੂ ਕਿਸਾਨ ਆ। ਤੇ ਅਸੀਂ ਇਹ ਕਰਦੇ ਵੀ ਬਾਕੀ ਜ਼ਿਮੀਂਦਾਰਾਂ ਨੂੰ ਵੀ ਕਹਿੰਦੇ ਕਿ ਤੁਸੀਂ ਇੱਕ ਸਬਜ਼ੀ ਦੀਆਂ ਖੇਤੀ ਕਰਿਆ ਕਰੋ, ਇਹਦੇ ਵਿੱਚ ਕਾਫੀ ਫਾਇਦਾ ਹੋ ਜਾਂਦਾ, ਮੁਨਾਫਾ ਮਿਲ ਜਾਂਦਾ ਤੁਹਾਨੂੰ। ਇਹ ਆਪ ਹੱਥੀਂ ਮਿਹਨਤ ਕਰਦੇ ਕਾਫੀ, ਇਸ ਕਰਕੇ ਇਹਨਾਂ ਨੇ ਕਾਫੀ ਸਬਜ਼ੀ ਦੇ ਵਿੱਚ ਮਹਾਰਤ ਹਾਸਲ ਕੀਤੀ ਹੋਈ ਹੈ ਜੀ। ਇਹ ਆਲੂਆਂ ਦਾ ਕੰਮ ਕਰਦੇ ਆ, ਨਾਲ ਅਸੀਂ ਇਹਨਾਂ ਨੂੰ ਜੋ ਵੀ ਆਲੂਆਂ ਸੰਬੰਧੀ ਹੈਗੀ ਮਸ਼ੀਨਰੀ, ਜੋ ਪੈਕ ਹਾਊਸ ਵਗੈਰਾ, ਉਹ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਏ ਦਿੱਤੇ ਹੋਏ ਆ, ਸਬਸਿਡੀ ਦਿੱਤੀ ਹੋਈ ਆ। ਤੇ ਅੱਗੇ ਇਹਨਾਂ ਨੂੰ ਜੋ ਸਪਰੇਅ ਪੰਪ ਚਾਹੀਦੇ ਆ, ਜੋ ਕੁਝ ਹੋਰ, ਉਹ ਅਸੀਂ ਇਹਨਾਂ ਨੂੰ ਦੇ ਦੇਵਾਂਗੇ। ਤੇ ਜੋ ਵੀ ਇਹਨਾਂ ਅਸੀਂ ਇਹਨਾਂ ਨੂੰ ਕਰ ਸਕਦੇ ਹਾਂ ਜ਼ਿਮੀਂਦਾਰ ਵਾਸਤੇ ਵਾਸਤੇ ਅਸੀਂ ਕਰਨ ਨੂੰ ਤਿਆਰ ਹਾਂ ਜੀ। ਬਾਗਬਾਨੀ ਕੋਲ ਸਬਜ਼ੀ ਵਾਸਤੇ ਇੱਕ ਤਾਂ ਹੈਗੇ ਆ ਜਿੰਨੇ ਸੰਦ ਹੈਗੇ ਆ ਜੋ ਵੀ, ਤੇ ਹਾਈਬ੍ਰਿਡ ਤੇ ਸਬਸਿਡੀ ਹੈਗੀ ਆ, ਅਸੀਂ ਦਿੰਦੇ ਆ ਜੀ। ਹੋਰ ਡਿੱਗਰ ਦਿੰਦੇ ਆ, ਗ੍ਰੇਡਰ ਦਿੰਦੇ ਆ, ਸਾਰਾ ਕੁਛ ਜਿੱਦਾਂ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਈਦਾ ਜੀ ਜ਼ਿਮੀਂਦਾਰਾਂ ਨੂੰ।
ਜਿਹੜੀ ਗੋਭੀ ਦੀ ਫਸਲ ਹੈ, ਇਹ ਬਹੁਤ ਲਾਭਦਾਇਕ। ਜ਼ਿਮੀਂਦਾਰ ਪਨੀਰੀਆਂ ਮੁੱਲ ਲਿਆਣ ਕੇ ਬੀਜਦੇ ਆ, ਅਸੀਂ ਪਨੀਰੀ ਜਿਹੜੀ ਆਪਣੀ ਆਪ ਤਿਆਰ ਕਰਦੇ। ਪਨੀਰੀ ਆਪਣੀ ਤਿਆਰ ਕਰਨ ਦਾ ਵਾਧਾ ਇਹ ਹੈ ਵੀ ਉਹਦੇ ਵਿੱਚ ਪ੍ਰੋਡਕਸ਼ਨ ਵਧੀਆ ਮਿਲ ਜਾਂਦੀ ਹੈ। ਜਿਹੜੀ ਆਪਾਂ ਬਾਜ਼ਾਰੋਂ ਵੀ ਪਨੀਰੀ ਲਿਆਉਂਦੇ, ਉਹ ਪਤਾ ਨਹੀਂ ਕੀ ਕੁਆਲਿਟੀ ਹੈ, ਕੀ ਨਹੀਂ ਹੈ। ਉਹਦੇ ਵਿੱਚ ਸਾਨੂੰ ਫਾਇਦਾ ਬਹੁਤ ਹੁੰਦਾ ਹੈ। ਖਾਦ ਇੰਨੀ ਕੁ ਜੋ ਦੀ ਪਾਈ ਜਾਂਦੇ ਆ, ਉਹਦਾ ਕੋਈ ਫਾਇਦਾ ਨਹੀਂ ਹੈ। ਅਸੀਂ ਪੰਜਾਹ ਕਿਲੋ ਡੀ ਏ ਪੀ ਪਾਉਂਦੇ ਹਾਂ, ਸੱਤਰ ਕਿਲੋ ਅਸੀਂ ਨਾਈਟ੍ਰੋਜਨ ਯੂਰੀਆ ਪਾਉਂਦੇ ਹਾਂ ਅਤੇ ਨਾਲ ਅਸੀਂ ਸਲਫਰ ਪਾਉਂਦੇ ਹਾਂ।
ਸਲਫਰ ਦਾ ਇਹ ਫਾਇਦਾ ਹੈ ਕਿ ਜਿਹੜੀ ਗੋਭੀ ਦੇ ਪੱਤੇ ਇਕੱਠੇ ਨਹੀਂ ਹੋ ਜਾਂਦੇ, ਉਹਦੇ ਵਿੱਚ ਸਲਫਰ ਪੱਤਾ ਇਕੱਠਾ ਨਹੀਂ ਹੋਣ ਦਿੰਦੀ। ਬਾਕੀ ਇਹਦੀ ਜਿਹੜੀ ਲੋਕੀ ਵਾਹੀ, ਜਿਹੜੀ ਗੋਭੀ ਦੀ ਫਸਲ ਤੇ ਵਾਹੀ ਜਿਹੜੀ ਆ ਪੂਰੀ ਹੋਣੀ ਚਾਹੀਦੀ ਹੈ ਖੇਤ ਦੀ। ਲੋਕ ਜਿਹੜੀ ਖੇਤੀ ਦੀ ਇੱਕ ਦੋ ਵਾਰ ਵਾਹ ਕੇ ਤੇ ਉਸੇ ਵੇਲੇ ਬੀਜਣ ਜੇ ਉਹ ਫਸਲ ਨਹੀਂ ਪ੍ਰੋਡਕਸ਼ਨ ਦਿੰਦੀ। ਜਿਹੜਾ ਲਾਭਦਾਇਕ ਤਾਂ ਇਹੀ ਮਤਲਬ ਆ ਕਿ ਉਸ ਨੂੰ ਚੰਗੀ ਤਰ੍ਹਾਂ ਡੂੰਘਾਈ ਦੇ ਵਿੱਚ ਵਾਹੀ ਕੀਤੀ ਜਾਵੇ, ਜਿੱਦਾਂ ਆਲੂਆਂ ਦੀ ਕੀਤੀ ਜਾਂਦੀ ਹੈ। ਨਾਲ ਅਸੀਂ ਆਲੂਆਂ ਦਾ ਕੰਮ ਕਰਦੇ ਹਾਂ। ਆਲੂ ਜਿਹੜੀ ਆ ਜੀ ਅਸੀਂ ਤਿੰਨ ਵੈਰਾਈਟੀਆਂ ਬੀਜਦੇ ਹਾਂ ਜੀ। ਅਸੀਂ ਇੱਕ ਪਖਰਾਜ ਬੀਜਦੇ ਹਾਂ, ਇੱਕ ਜੋਤੀ ਬੀਜਦੇ ਹਾਂ, ਇੱਕ ਸੁਪਰ ਸਿਕਸ ਬੀਜਦੇ ਹਾਂ। ਸੁਪਰ ਸਿਕਸ ਇਹ ਜਿਹੜੇ ਤਿੰਨੇ ਬੀਜ ਆ ਉਹਦੇ ਵਿੱਚ ਪੂਰੀ ਡੂੰਘਾਈ 'ਚ ਵਾਹੀ ਕਰਕੇ ਫਿਰ ਬੀਜਦੇ ਆ। ਲੋਕੀ ਖੱਤੇ ਤਿਆਰ ਨਹੀਂ ਕਰਦੇ, ਮਾੜੇ ਮੋਟੇ ਵਾਹ ਕੇ ਗਿੱਲੇ ਬੱਤੇ ਜੇ ਬੀਜ ਕੇ ਬੀਜ ਦਿੰਦੇ। ਉਹਨੂੰ ਪੂਰੀ ਤਰ੍ਹਾਂ ਡੂੰਘਾਈ ਨਾਲ ਬੀਜਣਾ ਚਾਹੀਦਾ ਔਰ ਵਾਹੀ ਪੂਰੀ ਹੋਣੀ ਚਾਹੀਦੀ ਹੈ, ਵੱਤ ਦੇ ਵਿੱਚ ਬੀਜਣਾ ਚਾਹੀਦਾ। ਜੋਤੀ ਦਾ ਸੀਡ ਪੱਕੀ ਪਟਾਈ ਕਰਦੇ ਆ, ਕੱਚੀ ਪਟਾਈ ਨਹੀਂ ਕਰਦੇ। ਪੱਕੀ ਪਟਾਈ ਦਾ ਇਹ ਫਾਇਦਾ ਵਾ ਵੀ ਉਹਦੇ ਵਿੱਚ ਰਾਸ਼ਨ ਜਿਹੜਾ ਨਿਕਲ ਕੇ ਮੰਡੀਕਰਨ ਹੋ ਜਾਂਦਾ, ਜਿਹੜਾ ਸੀਡ ਜਿਹੜਾ ਜੋ ਬੀਜ ਬਾਰਾਂ ਸੂਤ ਦਸ ਸੂਤ ਜ਼ਿਮੀਂਦਾਰਾਂ ਨੂੰ ਦਿੱਤਾ ਜਾਂਦਾ, ਵਧੀਆ ਰੇਟ ਮਿਲ ਜਾਂਦਾ। ਲੋਕੀ ਖਾਦ ਪੰਜ ਪੰਜ ਥੈਲੇ ਵੀ ਪਾਈ ਜਾਂਦੇ ਆ, ਉਹਦਾ ਜਿਹੜਾ ਬਾਹਲਾ ਫਾਇਦਾ ਨਹੀਂ ਹੈਗਾ ਪਾਉਣ ਦਾ। ਉਹਦੀ ਉਹ ਖਾਦ ਪਾਓ ਜਿਹੜੀ ਲੋੜ ਆ। ਇੱਕ ਕੁਇੰਟਲ ਡੀ ਏ ਪੀ ਪਾਉਣੀ ਚਾਹੀਦੀ ਆ, ਸੱਤਰ ਕਿੱਲੋ you nitrogen urea ਪਾਉਣੀ ਚਾਹੀਦੀ, ਇਸ ਤੋਂ ਵੱਧ ਯੂਰੀਆ ਪਾਉਣੀ ਨਹੀਂ ਚਾਹੀਦੀ ਜੀ। ਲੋਕੀ ਤਿੰਨ ਤਿੰਨ ਥੈਲੇ ਵੀ ਚਾਰ ਚਾਰ ਥੈਲੇ ਵੀ ਪਾਈ ਜਾਂਦੇ ਆ। ਜਿਹੜੇ ਸੱਤਰ ਕਿੱਲੋ ਨਾਲ ਇੱਦਾਂ ਵੀ ਇੱਕ ਤਾਂ ਆਲੂ ਗਲਦਾ ਨਹੀਂ ਸਟੋਰ 'ਚ ਜਾ ਕੇ। ਜ਼ਿਆਦਾ you urea ਪਾਵਾਂਗੇ ਉਹਦਾ ਕੋਈ ਬੈਨੀਫਿਟ ਨਹੀਂ ਹੈਗਾ, ਉਹ ਐਵੇਂ ਵੇਲ ਵਧਾਉਣ ਦਾ ਫਾਇਦਾ ਵਾ, ਕੋਈ ਬਾਹਲਾ ਜ਼ਿਆਦਾ ਫਾਇਦਾ ਨਹੀਂ ਹੈਗਾ। ਜਿਹੜੀ ਆਲੂ ਦੀ ਵਢਾਈ ਆ, ਵੇਲ ਦੀ ਕਟਾਈ ਜਿਹੜੀ ਆ, ਉਹ ਕਮ ਸੋ ਕਮ ਸੱਤਰ ਦਿਨ ਦੀ ਕਟਾਈ ਕਰਨੀ ਪੈਂਦੀ ਹੈ। ਉਹ ਜਿਹੜੀ ਕਟਾਈ ਕਰਕੇ ਵੀਹ ਤੋਂ ਪੱਚੀ ਦਿਨ ਬਾਅਦ ਵੇਲ ਕਟਾਈ ਕਰਕੇ ਫਿਰ ਬਾਅਦ 'ਚ ਆਪਾਂ ਆਲੂ ਦੀ ਪਟਾਈ ਕਰ ਸਕਦੇ ਪੱਕੀ ਪਟਾਈ ਵਾਸਤੇ। ਜਿਹੜੀ ਜੋਤੀ ਆ ਇਹ ਸੱਠ ਦਿਨ ਦੀ ਵੇਲ ਕੱਟਣੀ ਪੈਂਦੀ ਹੈ, ਸੱਠ ਦਿਨ ਤੋਂ ਬਾਅਦ ਆ ਇਹ ਆਲੂ ਪੱਟਣਾ ਸ਼ੁਰੂ ਹੋ ਜਾਂਦਾ ਹੈ। ਉਹ ਉਹਦੀ ਉਹਦੀ ਵੀ ਵੀਹ ਤੋਂ ਪੱਚੀ ਦਿਨ ਬਾਅਦ ਆਪਾਂ ਵੇਲ ਕੱਟੀ ਤੋਂ ਬਾਅਦ ਆ ਪਟਾਈ ਕਰ ਸਕਦੇ ਹਾਂ।
ਇਹ ਭਰਾ ਪਿਛਲੇ ਦਸ ਸਾਲ ਤੋਂ, ਜੇ ਜਿਵੇਂ ਆਪਾਂ ਕਹਿ ਲਈਏ ਮੈਨੂੰ ਦਸ ਸਾਲ ਹੋ ਗਏ ਡਿਪਾਰਟਮੈਂਟ 'ਚ ਆਇਆਂ ਨੂੰ, ਦਸ ਸਾਲ ਤੋਂ ਸਾਡੇ ਨਾਲ ਜੁੜੇ ਹੋਏ ਨੇ ਅਤੇ ਬਹੁਤ ਵਧੀਆ ਖੇਤੀ ਕਰਦੇ ਨੇ। ਹੋਰ ਵੀ ਜ਼ਿਮੀਂਦਾਰਾਂ ਲਈ ਇਹਨਾਂ ਦਾ ਇਹ ਸੰਦੇਸ਼ ਹੈ ਵੀ ਵਧੀਆ ਖੇਤੀ ਕਰੋ, ਨਾਲ ਤੁਰੋ, ਲੇਬਰ ਦੇ ਨਾਲ ਤੁਰੋ, ਆਪ ਖੇਤ 'ਚ ਜਾਓ ਅਤੇ ਫਸਲ ਦਾ ਧਿਆਨ ਰੱਖੋ, ਤਾਂ ਹੀ ਤੁਸੀਂ ਵੱਧ ਤੋਂ ਵੱਧ ਮੁ- ਮੁਨਾਫਾ ਖੱਟ ਸਕਦੇ ਹੋ। ਇਹ ਬਹੁਤ ਵਧੀਆ ਜਿਹੜੀ ਆ ਗੋਭੀ ਦੀ ਕਾਸ਼ਤ ਕਰਦੇ ਆ ਔਰ ਪਿਛਲੇ ਪੰਦਰਾਂ ਵੀਹ ਸਾਲ ਤੋਂ ਇਹਨਾਂ ਦਾ ਇਸ ਇਲਾਕੇ ਵਿੱਚ ਨਾਂ ਹੈਗਾ ਅਤੇ ਗੋਭੀ ਦੀ ਕੁਆਲਿਟੀ ਬਹੁਤ ਵਧੀਆ। ਉਸ ਤੋਂ ਬਾਅਦ ਆਲੂ, ਆਲੂ ਦਾ ਵੀ ਕਾਰੋਬਾਰ ਇਹਨਾਂ ਦਾ ਬਹੁਤ ਵਧੀਆ ਹੈਗਾ ਅਤੇ ਵਿਭਾਗ ਨਾਲ ਜੁੜੇ ਆ। ਕੋਈ ਵੀ ਜਦੋਂ ਸਾਡਾ ਕੋਈ ਪ੍ਰੋਗਰਾਮ ਹੁੰ- ਹੁੰਦਾ ਇੱਥੇ, ਉਹ ਅਸੀਂ ਇਹਨਾਂ ਨੂੰ ਪੁੱਛ ਕੇ ਇਹਨਾਂ ਦੇ ਲਾਗਲੇ ਪਿੰਡਾਂ 'ਚ ਕਰਵਾਉਂਦੇ ਹਾਂ। ਪਿਛਲੇ ਸਾਲ ਆਪਾਂ ਇੱਕ ਆਤਮਾ ਸਕੀਮ ਅਧੀਨ ਕੈਂਪ ਔਰਗਨਾਈਜ਼ ਕੀਤਾ ਸੀਗਾ ਪਿੰਡ 'ਚ। ਅਸੀਂ ਇੱਥੋਂ ਦੇ ਲੋਕਾਂ ਨੂੰ ਘਰੇਲੂ ਬਗੀਚੀ ਨੂੰ ਉਤਸ਼ਾਹਿਤ ਕਰਨ ਲਈ ਜਿਹੜੀ ਸਰਕਾਰੀ ਬੀਜ ਕਿੱਟ ਸੀਗੀ, ਉਹ ਅੱਧੇ ਰੇਟ 'ਤੇ ਦਿੱਤੀ ਸੀਗੀ। ਉਹ ਸਰਕਾਰੀ ਰੇਟ ਸੀਗਾ ਅੱਸੀ ਰੁਪਏ ਦਾ, ਅਸੀਂ ਚਾਲੀ ਰੁਪਏ ਹਿਸਾਬ ਨਾਲ ਅੱਸੀ ਬੀਜ ਕਿੱਟਾਂ ਪਿੰਡ 'ਚ ਵੰਡ ਕੇ ਗਏ ਸੀਗੇ ਕਿ ਲੋਕਾਂ ਨੂੰ ਅਸੀਂ ਉਤਸ਼ਾਹਿਤ ਕਰਨ ਲਈ ਕਿ ਤੁਸੀਂ ਵੱਧ ਤੋਂ ਵੱਧ ਘਰੇਲੂ ਬਗੀਚੀ ਬੀਜੋ, ਘਰ ਦੀ ਸਬਜ਼ੀ ਖਾਓ। ਅਤੇ ਦੇਖਣ 'ਚ ਇਹ ਆਉਂਦਾ ਹੈ ਕਿ ਜ਼ਿਆਦਾਤਰ ਲੋਕੀ ਜ਼ਿਆਦਾ ਸਪਰੇਅ ਜਾਂ ਖਾਦਾਂ ਪਾਉਂਦੇ ਨੇ ਅਤੇ ਘਰੇਲੂ ਬਗੀਚੀ ਵਰਤੋ ਅਤੇ ਵੱਧ ਤੋਂ ਵੱਧ ਆਪਣੇ ਆਪ ਨੂੰ ਤੰਦਰੁਸਤ ਰੱਖੋ। ਸਾਡਾ ਬਾਗਬਾਨੀ ਵਿਭਾਗ ਪੰਜਾਬ, ਜ਼ਿਲ੍ਹਾ ਜਲੰਧਰ, ਜੋ ਕਿ ਇਸ ਵੇਲੇ ਸਾਡੇ ਜਲੰਧਰ ਜ਼ਿਲ੍ਹੇ ਵਿੱਚ ਦੋ ਵੱਡੇ ਪ੍ਰੋਜੈਕਟ ਲੱਗੇ ਹੋਏ ਨੇ ਜ਼ਿਮੀਂਦਾਰਾਂ ਵਾਸਤੇ। ਇੱਕ Centre for Excellence for Vegetable Indo Israel, ਜਿਹਨੂੰ ਆਪਾਂ ਪ੍ਰੋਜੈਕਟ ਕਹਿ ਦਿੰਦੇ ਹਾਂ, ਇਹ ਸਾਡੇ ਪੂਰੇ ਪੰਜਾਬ ਅਤੇ ਜਲੰਧਰ ਦੇ ਜ਼ਿਮੀਂਦਾਰਾਂ ਵਾਸਤੇ ਬਹੁਤ ਹੀ ਵਧੀਆ ਪੰਜਾਬ ਸਰਕਾਰ ਦਾ ਅਤੇ ਕੇਂਦਰ ਸਰਕਾਰ ਦਾ ਸਾਂਝਾ ਉਪਰਾਲਾ ਹੈ ਕਿ ਤੁਸੀਂ ਇੱਥੋਂ ਆਪਣੀ ਜ਼ਰੂਰਤ ਅਨੁਸਾਰ ਨਰਸਰੀਆਂ ਤਿਆਰ ਕਰਵਾ ਸਕਦੇ ਹੋ ਅਤੇ ਵਧੀਆ ਢੰਗ ਨਾਲ ਖੇਤੀ ਕਰ ਸਕਦੇ ਹੋ। ਜਿਹੜਾ ਸਾਡਾ ਕਰਤਾਰਪੁਰ ਸੈਂਟਰ ਹੈਗਾ, Centre for Excellence for Vegetable, ਇੱਥੋਂ ਵਧੀਆ ਕੁਆਲਿਟੀ ਦੀ ਜਿਹੜੀ ਨਰਸਰੀਆਂ ਨੇ ਤਿਆਰ ਕਰਕੇ ਅਸੀਂ ਜ਼ਿਮੀਂਦਾਰਾਂ ਦੇ ਖੇਤ ਤੱਕ ਪਹੁੰਚਾਉਂਦੇ ਹਾਂ ਕਿ ਤਾਂ ਕਿ ਜ਼ਿਮੀਂਦਾਰ ਵੱਧ ਤੋਂ ਵੱਧ ਜਾਂ ਵਧੀਆ ਢੰਗ ਦੀ ਖੇਤੀ ਕਰ ਸਕਣ। ਉਹ ਬੀਜ ਆਪਣੇ ਲੈ ਕੇ ਉੱਥੋਂ ਨਰਸਰੀ ਸਰਕਾਰੀ ਰੇਟ 'ਤੇ ਤਿਆਰ ਕਰਵਾ ਸਕਦੇ ਨੇ। ਇਸ ਤੋਂ ਇਲਾਵਾ ਦੂਜਾ ਜਿਹੜਾ ਸਾਡਾ ਪ੍ਰੋਜੈਕਟ ਹੈਗਾ, ਉਹ ਹੈਗਾ ਧੂਗੜੀ ਸੈਂਟਰ ਫਾਰ ਪੋਟੈਟੋ। ਉੱਥੇ ਵੀ ਟਿਸ਼ੂ ਕਲਚਰ ਦੁਆਰਾ ਬੀਜ ਤਿਆਰ ਕੀਤੇ ਜਾਂਦੇ ਹਨ ਅਤੇ ਜ਼ਿਮੀਂਦਾਰਾਂ ਨੂੰ ਮੁਹੱਈਆ ਕਰਵਾਏ ਜਾਂਦੇ ਹਨ।
ਸਬਜ਼ੀਆਂ ਦੀ ਖੇਤੀ ਕਰਨ ਲਈ ਲੇਬਰ ਦੀ ਬਹੁਤ ਲੋੜ ਪੈਂਦੀ ਹੈ, ਪਰ ਜੇਕਰ ਕਿਸਾਨ ਦਾ ਪਰਿਵਾਰ ਇਸ ਕੰਮ ਵਿੱਚ ਉਸ ਦੀ ਮਦਦ ਕਰੇ ਤਾਂ ਖੇਤੀ ਖਰਚੇ ਵੀ ਘਟਾਏ ਜਾ ਸਕਦੇ ਹਨ ਅਤੇ ਬੇਰੁਜ਼ਗਾਰੀ ਵੀ ਘੱਟ ਹੋ ਸਕਦੀ ਹੈ। ਸਬਜ਼ੀਆਂ ਦੀ ਸਫਲ ਕਾਸ਼ਤ ਲਈ ਬਾਗਬਾਨੀ ਵਿਭਾਗ ਅਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਖੇਤੀ ਵਿਗਿਆਨੀਆਂ ਨਾਲ ਰਾਬਤਾ ਕਰਨਾ ਜ਼ਰੂਰੀ ਹੈ।
ਇਹ ਜਿਹੜੀ ਜੀ ਸਿਆਲ ਦੀ ਫਸਲ ਆ ਗੋਭੀ ਦੀ, ਸਭ ਤੋਂ ਖਾਣ ਦੇ ਵਿੱਚ ਬਹੁਤ ਵਧੀਆ ਆ। ਇਹਨੂੰ ਕੋਈ ਵੀ ਸਪਰੇਅ ਨਹੀਂ ਕਰਨ ਦੀ ਲੋੜ। ਪਹਿਲੋਂ ਸਿਰਫ ਜੇ ਬਿਲਕੁਲ ਸਪਰੇਅ ਕਰਨੀ ਪਊਗੀ ਤਾਂ ਉਹ ਜਿਹੜੀ ਆ ਵੀਹ ਕੁ ਦਿਨ ਦੀ ਪਨੀਰੀ ਤੱਕ ਤੁਹਾਨੂੰ ਇੱਕ ਸਪਰੇਅ ਕਰਨੀ ਪਊਗੀ। ਸਿਆਲ ਦੇ ਵਿੱਚ ਇਹਨੂੰ ਕੋਈ ਵੀ ਸੁੰਡੀ ਨਹੀਂ ਪੈਂਦੀ। ਖਾਣ ਦੇ ਵਿੱਚ ਤੁਹਾਡਾ ਇਹਦਾ ਟੇਸਟ ਵੀ ਵਧੀਆ ਮਿਲੂਗਾ ਤੁਹਾਨੂੰ, ਬਾਕੀ ਇਹਦੇ ਵਿੱਚ ਕੋਈ ਜ਼ਹਿਰੀਲਾ ਪਦਾਰਥ ਨਹੀਂ ਆਊਗਾ। ਸਿਆਲ ਦੀ ਗੋਭੀ ਦੇ ਵਿੱਚ ਸਭ ਤੋਂ ਵੱਡਾ ਵਾਧਾ ਇਹ ਆ ਕਿ ਸਿਆਲ ਦੀ ਜਿਹੜੀ ਫਸਲ ਆ ਉਹਨੂੰ ਸਪ ਕੀਟਨਾਸ਼ਕ ਸਪਰੇਆਂ ਦੀ ਕਿਸੇ ਦੀ ਵੀ ਲੋੜ ਨਹੀਂ ਪੈਂਦੀ। ਇਹ ਮੰਨ ਲਓ ਕੁਦਰਤੀ ਤੌਰ 'ਤੇ ਸਿਆਲ ਦੇ ਵਿੱਚ ਨਹੀਂ ਇਹਨੂੰ ਕੋਈ ਸਮੱਸਿਆ ਦੀ ਆਉਂਦੀ ਸੁੰਡੀ ਦੀ। ਦੇਖੋ ਜੀ, ਸਭ ਤੋਂ ਪਹਿਲਾਂ ਬਿਜਾਈ ਵੇਲੇ ਸਾਨੂੰ ਪੈਲੀ ਦੀ ਜਿਹੜੀ ਹੈ ਨਾ ਵੱਤ ਬਹੁਤ ਜ਼ਰੂਰੀ ਆ। ਪੈਲੀ ਅਸੀਂ ਤਿਆਰ ਵਧੀਆ ਤਰੀਕੇ ਨਾਲ ਕੀਤੀ ਹੋਊਗੀ ਤਾਂ ਸਾਡਾ ਐਟੋਮੈਟਿਕ ਹੀ ਜਿਹੜਾ ਫਸਲ ਆ ਉਹ ਤਿਆਰ ਛੇਤੀ ਤੁਰੂਗੀ।
ਜੇ ਸਾਡੀ ਪੈਲੀ ਨਹੀਂ ਤਿਆਰ ਕੀਤੀ ਹੋਈ ਤਾਂ ਫਿਰ ਫਸਲ ਨਹੀਂ ਤੁਰੂਗੀ। ਮੰਨ ਲਓ ਉਹਨੂੰ ਸਮੇਂ-ਸਮੇਂ ਸਿਰ ਪਾਣੀ, ਸਮੇਂ-ਸਮੇਂ ਸਿਰ ਖਾਦ ਮਿਲੂਗੀ ਤਾਂ ਤੁਹਾਡੀ ਫਸਲ ਐਟੋਮੈਟਿਕ ਹੀ ਬਹੁਤ ਵਧੀਆ ਤਰੀਕੇ ਨਾਲ ਤਿਆਰ ਹੋ ਕੇ ਤੁਹਾਨੂੰ ਲਾਭਦਾਇਕ ਹੋਏਗੀ। ਇਹ ਜੀ ਗੋਭੀ ਤੇ ਜਿਹੜੀ ਮੰਨ ਲਓ ਹੈਗੀ ਆ, ਲੱਗਦੀ ਆ ਮੰਨ ਲਓ ਚਾਰ ਪੰਜ ਮਹੀਨੇ ਮੰਨ ਲਓ ਲਗਾਤਾਰ ਅਸੀਂ ਇਹਨੂੰ ਲਾਇਆ ਜਾ, ਸੱਤਵੇਂ ਮਹੀਨੇ ਤੋਂ ਲੈ ਕੇ ਸੱਤਵੇਂ ਮਹੀਨੇ 'ਚ ਵੀ ਲਾਈ ਜਾ ਸਕਦੀ, ਅੱਠਵੇਂ 'ਚ ਵੀ ਲਾਈ ਜਾ ਸਕਦੀ ਆ, ਨੌਵੇਂ ਦਸਵੇਂ 'ਚ ਵੀ ਲਾਈ ਸਕਦੀ ਆ। ਲਾ ਫਰਵਰੀ ਫਰਵਰੀ ਦੀ ਤੱਕ ਅਸੀਂ ਇਹ ਮੰਨ ਲਓ ਇਸ ਜਲੰਧਰ ਜ਼ਿਲ੍ਹੇ ਦੇ ਵਿੱਚ ਗੋਭੀ ਲਾ ਸਕਦੇ ਹਾਂ। ਮੰਨ ਲਓ ਪਾ ਸੱਤ ਮਹੀਨੇ ਦੀ ਫਸਲ ਇਹ ਹੈਗੀ ਆ, ਸੱਤ ਮਹੀਨੇ ਅਸੀਂ ਇਹਦੀ ਬਿਜਾਈ ਕਰ ਸਕਦੇ ਹਾਂ। ਲੇਕਿਨ ਜਿਹੜੀ ਨੌਵੇਂ ਦਸਵੇਂ ਮਹੀਨੇ ਦੀ ਫਸਲ ਆ, ਇਹਦੇ ਵਿੱਚ ਦਵਾਈ ਦੀ ਕੋਈ ਵੀ ਮਾਤਰਾ ਨਹੀਂ ਹੁੰਦੀ, ਇਹ ਖਾਣ ਦੇ ਬਹੁਤ ਲਾਇਕ ਹੁੰਦੀ ਹੈ। ਗੋਭੀ ਤੋਂ ਬਾਅਦ ਦੀਆਂ ਜਿਹੜੀਆਂ ਮੰਨ ਲਓ ਸਾਡੀ ਪੈਲੀ ਜਦੋਂ ਵਿਹਲੀ ਹੋ ਜਾਂਦੀ ਆ, ਸਾਡੇ ਕੋਲ ਹਰ ਤਰ੍ਹਾਂ ਦੀ ਮੰਨ ਲਓ ਸਬਜ਼ੀ ਲਾ ਲਾਈ ਜਾ ਸਕਦੀ ਆ। ਜਿਹੜੀ ਵੀ ਸਬਜ਼ੀ ਮੰਨ ਲਓ ਗਾਂਹ ਵਾਲੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਆ, ਅਸੀਂ ਇਹਦੇ ਵਿੱਚ ਲਾ ਸਕਦੇ ਹਾਂ। ਬਾਕੀ ਮੱਕੀ ਦੀ ਫਸਲ ਜਿਹੜੀ ਆ, ਉਹ ਇਹਦੇ ਲਈ ਬਹੁਤ ਟਾਈਮ ਸਾਰੇ ਖੱਤੇ ਵਿਹਲੇ ਕਰਕੇ ਮੱਕੀ ਦੀ ਫਸਲ ਵੀ ਇਹਦੇ 'ਚ ਲਾ ਸਕਦੇ ਹਾਂ ਜੀ। ਬਾਕੀ ਗੋਭੀ ਦੀ ਫਸਲ ਜਿਹੜੀ ਆ, ਉਹਦਾ ਤੁਸੀਂ ਵਧੀਆ ਬ੍ਰਾਂਡ ਬੀਜੂਗੇ ਨਾ, ਪੈਸੇ ਜੇ ਤੁਹਾਡੇ ਬੀਜ ਤੇ ਵਧੀਆ ਲੱਗਣਗੇ ਤਾਂ ਤੁਹਾਨੂੰ ਮਾਰਕੀਟ ਦੇ ਵਿੱਚ ਵੀ ਉਹਦਾ ਵਧੀਆ ਰੇਟ ਮਿਲੂਗਾ।
ਨੌਜਵਾਨਾਂ ਨੂੰ ਅਸੀਂ ਜਦੋਂ ਜਦੋਂ ਦੇਖਦੇ ਇੱਕ ਦੂਸਰੇ ਦੇ ਵੱਲੋਂ ਇੱਦਾਂ ਪਿੰਡਾਂ ਦੇ ਵਿੱਚ ਜਾ ਜਾ ਕੇ ਉਹਨਾਂ ਨੂੰ ਮੋਟੀਵੇਟ ਕਰੀਦਾ ਸੀ ਜਾ ਕੇ ਵੀ ਤੁਸੀਂ ਸਬਜ਼ੀਆਂ ਬੀਜੋ ਅਤੇ ਰੇਟ ਵਧੀਆ ਮਿਲ ਜਾਂਦਾ ਵਾ। ਇਸ ਤਰ੍ਹਾਂ ਉਹਨਾਂ ਨੂੰ ਮੋਟੀਵੇਟ ਕਰ ਕਰਕੇ ਅਸੀਂ ਸਬਜ਼ੀ ਵੱਲ ਲਿਆਈਦਾ ਜੀ ਜ਼ਿਮੀਂਦਾਰਾਂ ਨੂੰ। ਕਿਸਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਵੱਧ ਤੋਂ ਵੱਧ ਮਿਹਨਤ ਆਪ ਖੇਤ ਵਿੱਚ ਜਾ ਕੇ ਲੇਬਰ ਤੋਂ ਕੰਮ ਕਰਵਾਓ, ਲੇਬਰ 'ਤੇ ਨਾ ਛੱਡੋ। ਇਹਦੇ ਨਾਲ ਆਪਾਂ ਨੂੰ ਵੱਧ ਫਾਇਦਾ ਹੁੰਦਾ ਵਾ। ਜੇ ਆਪਾਂ ਲੇਬਰ 'ਤੇ ਛੱਡ ਛੱਡ ਦਿੰਦੇ ਆ, ਉਹ ਕਿਸੇ ਟਾਈਮ ਵੱਧ ਪਾਣੀ ਲਾ ਦਿੰਦੇ ਜਾਂ ਘੱਟ ਪਾਣੀ ਲਾਉਂਦੇ ਆ। ਗੇੜਾ ਜ਼ਰੂਰ ਰੱਖਣਾ ਚਾਹੀਦਾ ਕਿਸਾਨਾਂ ਨੂੰ। ਸਬਜ਼ੀਆਂ 'ਤੇ ਸਪਰੇਅ ਉਨੀ ਕਰਨੀ ਚਾਹੀਦੀ ਆ ਕਿ ਜਿੰਨਾ ਕੁ ਹੁਣ ਜਿੱਦਾਂ ਸਿਆਲ ਦੇ ਵਿੱਚ ਕੋਈ ਕੀੜਾ ਮਕੌੜਾ ਨਹੀਂ ਆਉਂਦਾ, ਪਰ ਫਿਰ ਵੀ ਕਰ ਦਿੰਦੇ ਸਬਜ਼ੀਆਂ 'ਤੇ ਲੋਕੀ ਸਪਰੇਅ ਕਰ ਦਿੰਦੇ, ਪਰ ਅਸੀਂ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਨਾ ਕਰੋ ਸਪਰੇਆਂ ਜ਼ਿਆਦੀਆਂ। ਇੱਕ ਤਾਂ ਜ਼ਮੀਨ ਖਰਾਬ ਹੁੰਦੀ, ਲੋਕਾਂ ਦੀ ਸਿਹਤ ਖਰਾਬ ਹੁੰਦੀ ਆ। ਇਸ ਕਰਕੇ ਮੈਂ ਸਾਰਿਆਂ ਨੂੰ ਜ਼ਿਮੀਂਦਾਰਾਂ ਨੂੰ ਇਹ ਬੇਨਤੀ ਕਰਦਾ ਕਿ ਸਿਆਲ ਵਿੱਚ ਤਾਂ ਵੈਸੇ ਠੰਡ ਵਿੱਚ ਘੱਟ ਕਰਨੀਆਂ ਚਾਹੀਦੀਆਂ ਸਪਰੇਆਂ, ਕਿਉਂਕਿ ਕੀੜਾ ਮਕੌੜਾ ਐਡਾ ਹੁੰਦਾ ਨਹੀਂ, ਸਿਰਫ ਦੂਸਰੇ ਮਹੀਨੇ ਆਉਂਦਾ, ਇੱਕ ਤੇਲਾ ਆਉਂਦਾ ਵਾ, ਉਹਨੂੰ ਆਪਾਂ ਥੋੜ੍ਹਾ ਕੋਈ ਖਾਸ ਛੋਟੀ ਜਿਹੀ ਹਲਕੀ ਜਿਹੀ ਕਰਕੇ ਕਰ ਸਕਦੇ ਹਾਂ ਤੇਲੇ ਦੀ ਮਾਰ। ਬਾਕੀ ਆਪਣੇ ਮਿੱਤਰ ਕੀੜੇ ਵੀ ਮਰਦੇ ਨਾਲ ਜੇ ਆਪਾਂ ਵੱਧ ਸਪਰੇਆਂ ਕਰਦੇ ਹਾਂ ਜੀ। ਹਾਂਜੀ, ਇੱਕ ਬਾਗਬਾਨੀ ਵਿਭਾਗ ਵੱਲੋਂ ਇੱਕ ਕਿੱਟ ਤਿਆਰ ਕੀਤੀ ਹੈ ਇਹ ਸਬਜ਼ੀਆਂ ਦੀ, ਉਹ ਗਰਮੀਆਂ ਸਰਦੀਆਂ ਦੋਨਾਂ ਦੇ, ਉਹ ਘਰੇਲੂ ਸਬਜ਼ੀਆਂ ਵਾਸਤੇ ਆ ਜੀ। ਅਤੇ ਉਹ ਆਪਾਂ ਬੇਨਤੀ ਕਰਦੇ ਕਿ ਆਪਣੇ ਘਰੇਲੂ ਸਬਜ਼ੀਆਂ ਹਰੇਕ ਕੋਈ ਆਪਣੇ ਕਨਾਲ ਦੋ ਕਨਾਲ ਘਰ ਦੇ ਕੋਲ ਸਬਜ਼ੀ ਲਾਓ, ਅਤੇ ਇਸ ਤਰ੍ਹਾਂ ਆਪਾਂ ਨੂੰ ਹੌਲੀ ਹੌਲੀ ਆਦਤ ਪੈ ਜਾਊਗੀ ਵਧੀਆ ਸਬਜ਼ੀ ਖਾਣ ਦੀ।
ਜਿਹੜਾ ਆਲੂ ਦਾ ਮੰਡੀਕਰਨ ਆ, ਇਹ ਕੁਛ ਸਟੋਰ 'ਚ ਰੱਖ ਕੇ ਵੀ ਵਧੀਆ ਬੈਨੀਫਿਟ ਮਿਲ ਜਾਂਦਾ ਹੈ। ਜਿਹੜਾ ਆਪਾਂ ਰਾਸ਼ਨ ਆ, ਉਹ ਮੰਡੀਕਰਨ ਆਪਾਂ ਉਸੇ ਟਾਈਮ ਵੀ ਕਰ ਸਕਦੇ ਆ, ਨਾਲ ਪਟਾਈ ਹੁੰਦੀ ਆ ਸਾਰੀ।
ਤੇ ਜਿਹੜੀ ਗੋਭੀ ਆ, ਇਹਦਾ ਮੰਡੀਕਰਨ ਜੇ ਚੰਗੀ ਕੁਆਲਿਟੀ ਬੀਜਾਂਗੇ ਤੇ ਜਿੱਥੇ ਮਰਜ਼ੀ ਮੰਡੀਕਰਨ, ਜਿਹੜੀ ਮਰਜ਼ੀ ਮੰਡੀ ਦੇ ਵਿੱਚ ਲੈ ਜਾਓ ਤੇ ਆਪੇ ਆਟੋਮੈਟਿਕਲੀ ਵਧੀਆ ਰੇਟ ਮਿਲ ਸਕਦਾ। ਜਿਹੜੀ ਗੋਭੀ ਦੀ ਫਸਲ ਆ, ਉਹਦੇ ਵਿੱਚ ਪਾਣੀ ਜਿਹੜਾ ਵਾ ਤਿੰਨ ਤੋਂ ਚਾਰ ਪਾਣੀ ਲੱਗਦੇ ਗੋਭੀ ਨੂੰ। ਲੋਕ ਪਾਣੀ ਇੰਨਾ ਲਾ ਦਿੰਦੇ ਆ ਕਿ ਉਹ ਉਹਦੀ ਜਿਹੜੀ ਬੂਟਾ ਘੁੱਟਿਆ ਜਾਂਦਾ, ਫਸਲ ਵਧੀਆ ਕੁਆਲਿਟੀ ਨਹੀਂ ਦਿੰਦੀ। ਪਾਣੀ ਤਿੰਨ ਤੋਂ ਚਾਰ ਹੀ ਲਾਉਣੇ ਚਾਹੀਦੇ ਗੋਭੀ ਨੂੰ, ਜ਼ਿਆਦਾ ਪਾਣੀ ਨਹੀਂ ਲਾਉਣਾ ਚਾਹੀਦਾ। ਜਿਹੜਾ ਆਲੂ ਆ ਵੀ ਤਿੰਨ ਪਾਣੀ ਤਿੰਨ ਤੋਂ ਚਾਰ ਪਾਣੀ ਲਾਉਣੇ ਚਾਹੀਦੇ ਆ। ਜਿਹੜੀ ਕਣਕ ਦੀ ਫਸਲ ਆ, ਇਹ ਵੀ ਵੀਹ ਤੋਂ ਬਾਈ ਕੁਆਂਟਲ ਕਣਕ ਦਿੰਦੀ ਹੈ। ਉਹਦਾ ਉਸਦਾ ਰੇਟ ਜਿਹੜਾ ਵਾ ਬਾਈ ਤੇਈ ਸੌ ਰੁਪਈਆ ਰੇਟ ਹੈ, ਉਹ ਮਤਲਬ ਚਾਲੀ ਪੰਤਾਲੀ ਹਜ਼ਾਰ ਰੁਪਏ ਤੱਕ ਜਾਂਦੀ ਹੈ। ਇਹ ਜਿਹੜੀ ਆ ਗੋਭੀ ਜਿਹੜੀ ਆ, ਜੇ ਦਸ ਰੁਪਈਏ ਵੀ ਗੋਭੀ ਵਿਕ ਜਾਏ ਤੇ ਇਹਦੇ 'ਚ ਸਤਾਰਾਂ ਅਠਾਰਾਂ ਹਜ਼ਾਰ ਬੂਟਾ ਲੱਗਦਾ। ਉਹਦਾ ਤੁਸੀਂ ਆਪ ਹਿਸਾਬ ਲਾ ਲਓ ਵੀ ਮਤਲਬ ਸਤਾਰਾਂ ਅਠਾਰਾਂ ਹਜ਼ਾਰ, ਦਸ ਰੁਪਏ ਮਤਲਬ ਡੇਢ ਤੋਂ ਦੋ ਲੱਖ ਰੁਪਈਆ ਪ੍ਰੋਫਿਟ ਹੋ ਜਾਂਦਾ ਹੈ। ਤੇ ਜਿਹੜਾ ਆਲੂ ਆ, ਦੇਖੋ ਜੀ, ਇਹਦਾ ਰੇਟ ਤੇ ਡਿਪੈਂਡ ਡਿੱਗਦਾ ਵਾ। ਆਲੂ ਦਾ ਡੇਢ ਸੌ ਕੁਆਂਟਲ ਤੋਂ ਲਾ ਕੇ ਇੱਕ ਸੌ ਸੱਠ ਕੁਆਂਟਲ ਤੱਕ ਆਲੂ ਨਿਕਲ ਜਾਂਦਾ ਹੈ। ਜਿਹੜਾ ਜੋਤੀ ਆ, ਇਹ ਸੌ ਕੁਆਂਟਲ ਤੋਂ ਸਵਾ ਸੌ ਕੁਆਂਟਲ ਤੱਕ ਨਿਕਲਦਾ ਹੈ। ਇਹਦਾ ਥੋੜ੍ਹਾ ਜਿਹਾ ਰੇਟ ਵੱਧ ਹੁੰਦਾ ਹੈ। ਕਿਸਾਨਾਂ ਨੂੰ ਮੇਰੇ ਹੱਥ ਬੰਨ੍ਹ ਕੇ ਬੇਨਤੀ ਆ, ਇੱਕ ਤਾਂ ਆਪ ਹੱਥੀਂ ਕਰੋ, ਉਹਦੇ ਵਿੱਚ ਬਹੁਤ ਫਾਇਦਾ ਹੈ। ਜਦੋਂ ਆਪਾਂ ਜਾਂਦੇ ਹੀ ਨਹੀਂ ਉੱਥੇ ਮਗਰ ਵਰਕਰਾਂ ਦੇ ਮਗਰ, ਤੇ ਉਹ ਜੋ ਕੁਛ ਕੋਈ ਉਹਨਾਂ ਨੂੰ ਉਹਨਾਂ ਨੂੰ ਕੀ ਪਤਾ ਪਾਣੀ ਕਿਹੜੇ ਹਿਸਾਬ ਨਾਲ ਕਿਹੜੀ ਸਟੇਜ 'ਤੇ ਲਾਉਣਾ ਤੇ ਕਿਹੜੀ 'ਤੇ ਨਹੀਂ ਲਾਉਣਾ। ਇਹਦੇ ਫਿਰ ਕਰਕੇ ਆਪ ਜ਼ਿਮੀਂਦਾਰਾਂ ਨੂੰ ਜਾਣਾ ਚਾਹੀਦਾ, ਉਹਦੇ ਵਿੱਚ ਗੇੜਾ ਮਾਰੋ। ਨਹੀਂ ਕਰਨ ਜੋਗੇ ਤਾਂ ਆਪ ਤੱਕ ਬੰਨੇ 'ਤੇ ਖੜ੍ਹੇ ਹੋ ਕੇ ਤੇ ਮਾੜਾ ਮੋਟਾ ਦੇਖਭਾਲ ਤਾਂ ਕਰੋ। ਅਸੀਂ ਦੋ ਭਰਾ ਵਾਂ, ਦੋਨੇ ਇੱਕੋ ਥਾਂ ਹੀ ਖੇਤੀ ਕਰਦੇ ਹਾਂ, ਇਕੱਠੇ ਜੁਆਇੰਟ ਫੈਮਿਲੀ ਹੈ ਤੇ ਅਸੀਂ ਬਹੁਤ ਪ੍ਰੋਫਿਟ ਕੱਢਿਆ। ਅਸੀਂ ਕੋਈ ਸਾਨੂੰ ਐਨ ਆਰ ਆਈ ਦਾ ਕੋਈ ਪੈਸਾ ਨਹੀਂ ਆ ਰਿਹਾ, ਨਾ ਅਸੀਂ ਕਿਸੇ ਕੋਲ ਲੈਂਦੇ। ਪਰਮਾਤਮਾ ਦੀ ਮਿਹਰ ਨਾਲ ਅਸੀਂ ਸੱਠ ਤੋਂ ਪੈਂਹਠ ਖੇਤੀ ਕਰਦੇ ਹਾਂ, ਖੇਤ ਦੀ ਖੇਤੀ ਕਰਦੇ ਹਾਂ। ਅਸੀਂ ਕੁਆਲਿਟੀ ਦਿੰਦੇ ਹਾਂ ਅਤੇ ਔਰ ਪੈਸੇ ਦੀ ਕਮਾਈ ਵਾਧੂ ਕਰਦੇ ਹਾਂ।
ਇਸ ਤੋਂ ਇਲਾਵਾ ਬਾਗਬਾਨੀ ਵਿਭਾਗ ਵੱਲੋਂ ਸਬਜ਼ੀਆਂ ਨੂੰ ਉਤਸ਼ਾਹਿਤ ਕਰਨ ਲਈ ਹਾਈਬ੍ਰਿਡ ਸਬਜ਼ੀਆਂ 'ਤੇ ਸਬਸਿਡੀ ਦਿੱਤੀ ਜਾਂਦੀ ਹੈ। ਪ੍ਰਤੀ ਏਕੜ ਦੇ ਹਿਸਾਬ ਨਾਲ ਅੱਠ ਹਜ਼ਾਰ ਰੁਪਏ ਅਤੇ ਵੱਧ ਤੋਂ ਵੱਧ ਕਿਸੇ ਜ਼ਿਮੀਂਦਾਰ ਨੂੰ ਪੰਜ ਏਕੜ 'ਤੇ ਚਾਲੀ ਹਜ਼ਾਰ ਰੁਪਇਆ ਆਪਾਂ ਸਬਸਿਡੀ ਦਿੰਦੇ ਹਾਂ। ਉਸ ਦੇ ਲਈ ਸਾਨੂੰ ਇੱਕ ਲੱਖ ਤੱਕ ਦਾ ਜੋ ਖਰਚਾ ਹੈ ਜ਼ਿਮੀਂਦਾਰ ਨੂੰ ਸਾਨੂੰ ਸ਼ੋਅ ਕਰਨੇ ਪੈਂਦਾ ਹੈ, ਜਿਹਦੇ ਵਿੱਚ ਉਹਨਾਂ ਦੇ ਬੀਜ, ਖਾਦ, ਦਵਾਈਆਂ ਅਤੇ ਲੇਬਰ ਦੇ ਖਰਚੇ ਆਦਿ ਹੁੰਦੇ ਹਨ। ਇਸ ਤੋਂ ਇਲਾਵਾ ਜੇ ਜ਼ਿਮੀਂਦਾਰ ਖੇਤੀ ਤਾਂ ਆਮ ਕਰਦੇ ਹੈਗੇ ਆ, ਉਹਨਾਂ ਲਈ ਇੱਕ ਪੈਕ ਹਾਊਸ ਸਾਡੇ ਕੋਲ ਹੈਗਾ, ਜਿਹਦੇ 'ਤੇ ਆਪਾਂ ਪੰਜਾਹ ਪਰਸੈਂਟ ਸਬਸਿਡੀ ਦਿੰਦੇ ਹਾਂ। ਚਾਰ ਲੱਖ ਦਾ ਪ੍ਰੋਜੈਕਟ ਹੈਗਾ, ਆਪਾਂ ਦੋ ਲੱਖ ਰੁਪਏ ਜ਼ਿਮੀਂਦਾਰ ਨੂੰ ਦਿੰਦੇ ਹਾਂ। ਉਹਦੇ ਵਿੱਚ ਸਾਨੂੰ ਇੱਕ ਸ਼ੈੱਡ ਛੇ ਬਾਈ ਨੌ ਮੀਟਰ ਦਾ, ਜਿਹਦੇ ਵਿੱਚ ਇੱਕ ਆਫਿਸ, ਇੱਕ ਸਟੋਰ ਰੂਮ ਅਤੇ ਇੱਕ ਵਾਸ਼ਰੂਮ ਜਿਹੜਾ ਐਡ ਹੁੰਦਾ ਹੈ, ਉਹਦੇ 'ਤੇ ਆਪਾਂ ਦੋ ਲੱਖ ਦੀ ਸਬਸਿਡੀ ਦਿੰਦੇ ਹਾਂ। ਇਸ ਤੋਂ ਇਲਾਵਾ ਜੇ ਕੋਈ ਭਰਾ ਸਪਰੇਅ ਪੰਪ ਲੈਣਾ ਚਾਹੁੰਦਾ ਹੈ, ਟਰੈਕਟਰ ਵਾਲਾ ਜਾਂ ਨੈਪਸੈਕ ਸਪਰੇਅ ਪੰਪ, ਉਹਨਾਂ 'ਤੇ ਵੀ ਆਪਾਂ ਚਾਲੀ ਪਰਸੈਂਟ ਸਬਸਿਡੀ ਦਿੰਦੇ ਹਾਂ। ਐਸਸੀ ਜ਼ਿਮੀਂਦਾਰ ਜਾਂ ਕੋਈ ਲੇਡੀ ਜ਼ਿਮੀਂਦਾਰ ਹੈਗਾ, ਉਹਨਾਂ ਨੂੰ ਪੰਜਾਹ ਪਰਸੈਂਟ ਅਤੇ ਬਾਕੀ ਦੂਜਿਆਂ ਨੂੰ ਚਾਲੀ ਪਰਸੈਂਟ।
ਪੰਜਾਬ ਸਰਕਾਰ ਤੇ ਭਾਰਤ ਸਰਕਾਰ ਦੁਆਰਾ ਬਾਗਬਾਨੀ ਨੂੰ ਉਤਸ਼ਾਹਿਤ ਕਰਨ ਲਈ ਜੇ ਕੋਈ ਜ਼ਿਮੀਂਦਾਰ ਭਰਾ ਨੈਟ ਹਾਊਸ, ਪੋਲੀ ਹਾਊਸ ਲਗਾਉਣਾ ਚਾਹੁੰਦਾ ਹੈ, ਉਹਨਾਂ 'ਤੇ ਵੀ ਸਾਡੇ ਕੋਲ ਸਬਸਿਡੀ ਹੈਗੀ ਹੈ। ਇੱਕ ਏਕੜ ਤੋਂ ਲੈ ਕੇ ਦੋ ਏਕੜ ਤੱਕ ਦਾ ਕੋਈ ਜ਼ਿਮੀਂਦਾਰ ਲਗਾ ਸਕਦਾ ਹੈ। ਜੇ ਕਿਸੇ ਨੇ ਪੋਲੀ ਹਾਊਸ ਲਗਾਉਣਾ ਹੈ, ਉਹਦੇ ਵਿੱਚ ਸਬਜ਼ੀਆਂ ਜਿਹੜੀਆਂ ਨੇ ਉਹ ਅਗੇਤੀਆਂ ਲਗਾਈਆਂ ਜਾ ਸਕਦੀਆਂ ਹਨ, ਜਿਵੇਂ ਖੀਰਾ, ਟਮਾਟਰ ਅਤੇ ਬੈਂਗਣ। ਇਹ ਆਊਟ ਆਫ ਸੀਜ਼ਨ ਲਗਾਏ ਜਾਂਦੇ ਹਨ ਅਤੇ ਜ਼ਿਮੀਂਦਾਰਾਂ ਨੂੰ ਵਧੀਆ ਬੈਨੀਫਿਟ ਮਿਲ ਜਾਂਦਾ ਹੈ। ਅਤੇ ਅਸੀਂ ਜ਼ਿਮੀਂਦਾਰਾਂ ਨੂੰ ਇਹੀ ਕਹਿੰਦੇ ਹਾਂ ਕਿ ਤੁਸੀਂ ਬਾਗਬਾਨੀ ਵਿਭਾਗ ਨਾਲ ਜੁੜੋ, ਵੱਧ ਤੋਂ ਵੱਧ ਪੋਲੀ ਹਾਊਸ, ਸ਼ੇਡ ਨੈੱਟ ਅਤੇ ਵਾਕਿੰਗ ਟਨਲ ਲਗਾਓ ਅਤੇ ਵਿਭਾਗ ਤੋਂ ਜੋ ਬਣਦੀ ਸਬਸਿਡੀ ਹੈਗੀ ਆ ਉਹ ਪ੍ਰਾਪਤ ਕਰੋ ਅਤੇ ਮਨੁੱਖਤਾ ਲਈ ਵਧੀਆ ਜਿਹੜੀ ਹੈਗੀ ਆ ਕੁਆਲਿਟੀ ਦੀਆਂ ਚੀਜ਼ਾਂ ਪੈਦਾ ਕਰਕੇ ਲੋਕਾਂ ਨੂੰ ਮੁਹੱਈਆ ਕਰਵਾਓ। ਇਸ ਤੋਂ ਇਲਾਵਾ ਬਾਗਬਾਨੀ ਵਿਭਾਗ ਹਰ ਇੱਕ ਜ਼ਿਲ੍ਹੇ 'ਚ ਜ਼ਿਮੀਂਦਾਰਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਉਪਲਬਧ ਕਰਾ ਰਿਹਾ ਹੈ। ਇਸ ਲਈ ਬਲਾਕ ਪੱਧਰ 'ਤੇ ਸਾਡਾ ਬਲਾਕ ਆਫਿਸ, ਜ਼ਿਲ੍ਹਾ ਪੱਧਰ 'ਤੇ ਜ਼ਿਲ੍ਹਾ ਆਫਿਸ ਹੈਗਾ। ਜੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਸਬਜ਼ੀਆਂ ਨਾਲ ਸੰਬੰਧਿਤ, ਉਹ ਭਰਾ ਸਾਡੇ ਕੋਲ ਆ ਸਕਦਾ ਹੈ। ਬਾਗਬਾਨੀ ਵਿਭਾਗ ਪੂਰੇ ਪੰਜਾਬ ਵਿੱਚ ਜ਼ਿਮੀਂਦਾਰਾਂ ਲਈ ਵਧੀਆ ਕੰਮ ਕਰਦਾ ਪਿਆ ਹੈ ਅਤੇ ਹਰ ਇੱਕ ਜ਼ਿਲ੍ਹੇ ਵਿੱਚ ਸਾਡੇ ਵਧੀਆ ਆਫਿਸ ਬਲਾਕ ਲੈਵਲ 'ਤੇ ਅਤੇ ਜ਼ਿਲ੍ਹਾ ਲੈਵਲ 'ਤੇ ਆਫਿਸ ਖੁੱਲ੍ਹੇ ਨੇ। ਕੋਈ ਵੀ ਜ਼ਿਮੀਂਦਾਰ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਉਹ ਬਾਗਬਾਨੀ ਵਿਭਾਗ ਨਾਲ ਸੰਪਰਕ ਕਰ ਸਕਦਾ ਹੈ ਅਤੇ ਸਾਡੇ ਤੋਂ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਨੇ ਉਹ ਪ੍ਰਾਪਤ ਕਰ ਸਕਦਾ ਹੈ।
ਪੰਜਾਬ ਵਿੱਚ ਸਬਜ਼ੀਆਂ ਦੀ ਖਪਤ ਜ਼ਿਆਦਾ ਹੋਣ ਕਰਕੇ ਬਹੁਤੇ ਕਿਸਾਨ ਸਬਜ਼ੀਆਂ ਦੀ ਕਾਸ਼ਤ ਕਰ ਰਹੇ ਹਨ। ਹੁਣ ਤਾਂ ਕਿਸਾਨ ਨੂੰ ਸਬਜ਼ੀਆਂ ਦਾ ਭਾਅ ਵੀ ਵਧੀਆ ਮਿਲ ਜਾਂਦਾ ਏ। ਬਾਗਬਾਨੀ ਵਿਭਾਗ ਵੱਲੋਂ ਸਬਜ਼ੀਆਂ ਦੀ ਕਾਸ਼ਤ ਕਰਨ ਲਈ ਕਿਸਾਨਾਂ ਨੂੰ ਕਈ ਸਰਕਾਰੀ ਸਹੂਲਤਾਂ ਵੀ ਦਿੱਤੀਆਂ ਜਾਂਦੀਆਂ ਹਨ। ਧਰਤੀ ਹੇਠਲੇ ਪਾਣੀ ਦੀ ਬਚਤ ਕਰਨ ਅਤੇ ਵਾਤਾਵਰਣ ਦੀ ਸੰਭਾਲ ਲਈ ਸਬਜ਼ੀਆਂ ਦੀ ਕਾਸ਼ਤ ਸਮੇਂ ਦੀ ਮੁੱਖ ਲੋੜ ਹੈ।
मधु क्रांति, एक नए युग का आगाज। मधु क्रांति विकास के नए रास्ते खोल रही है, मधुमक्खी पालकों के जीवन स्तर को बेहतर बना रही है। साथ ही पूरी दुनिया में शहद के क्षेत्र में भारत को एक नई पहचान दिला रही है। भारत सरकार मधुमक्खी पालकों की आय को बढ़ाने और उन्हें आत्मनिर्भर बनाने के उद्देश्य से देश में मधुमक्खी पालन के संवर्धन और विकास के लिए सभी आवश्यक सहायता प्रदान कर रही है। माननीय प्रधानमंत्री के दूरदर्शी नेतृत्व में कृषि सहित मधुमक्खी पालन को बढ़ावा देने के लिए अनेक कदम उठाए गए हैं। किसान तरक्की की राह पर आगे बढ़ रहे हैं।
अगर कोई सक्सेस स्टोरी मीठी मुस्कान भी बिखेरे और स्वाद में भी मिठास भरे, तब तो आप इसे जरूर सोने पर सुहागा कहेंगे।
हमारे किसान इन दिनों शहद के उत्पादन में ऐसा ही कमाल कर रहे हैं। शहद की मिठास हमारे किसानों का जीवन भी बदल रही है, उनकी आय भी बढ़ा रही है।
मधुमक्खियां न सिर्फ शहद देती हैं, बल्कि पर्यावरण और कृषि के लिए भी आवश्यक हैं। यूं तो भारत में लंबे समय से लोग मधुमक्खी पालन का काम पारंपरिक तरीकों से करते आ रहे हैं, लेकिन आज के समय में इस क्षेत्र में अपार संभावनाएं भी हैं और जरूरत भी है। मधुमक्खियों की इसी जरूरत और योगदान का जश्न मनाने और इसे और बारीकी से समझने के लिए ही मनाया जाता है विश्व मधुमक्खी दिवस। इसी आवश्यकता को समझते हुए दो हज़ार बीस में राष्ट्रीय मधुमक्खी पालन और शहद मिशन की शुरुआत हुई। उद्देश्य स्पष्ट था, मधुमक्खी पालन के कार्य को वैज्ञानिक और तकनीकी रूप से विकसित करना और ज्यादा से ज्यादा लोगों को इसके लिए प्रोत्साहित करके मधु क्रांति के सपने को साकार करना। मधुमक्खी पालन से मिलने वाले उत्पाद जैसे शहद, बी वैक्स, रॉयल जेली और पॉलन आदि कई क्षेत्रों में प्रयोग किए जाते हैं। माननीय प्रधानमंत्री जी के प्रोत्साहन से और कृषि मंत्री जी के मार्गदर्शन से आज राष्ट्रीय मधुमक्खी पालन और शहद मिशन सफलता का पर्याय बन चुका है। न केवल ये देश के किसानों के लिए आय बढ़ाने का एक साधन बना है, बल्कि तमाम लोगों के जीवन को बेहतर बनाने के साथ साथ देश के आर्थिक विकास में भी योगदान दे रहा है। दो हज़ार तेरह चौदह में उत्पादन छिहत्तर हजार मीट्रिक टन से बढ़कर दो हज़ार बाईस तेईस में एक लाख चालीस हजार मीट्रिक टन से अधिक हो गया है। दो हज़ार तेरह चौदह में शहद का निर्यात अट्ठाईस हजार मीट्रिक टन से बढ़कर दो हज़ार बाईस तेईस में उनासी हजार नौ सौ अट्ठाईस मीट्रिक टन से अधिक हो गया है। तीन विश्व स्तरीय अत्याधुनिक टेस्टिंग लैब और इकतीस मिनी शहद टेस्टिंग लैब स्थापित हुई। राष्ट्रीय मधुमक्खी पालन और शहद मिशन की कामयाबी सिर्फ आंकड़े ही बयान नहीं कर रहे, कहानियां खुद इसकी सफलता की बानगी पेश कर रही हैं।
मैंने उन्नीस सौ नब्बे में मधुमक्खी पालन शुरू किया, दो बॉक्स से शुरू किया और आज हमारे पास लगभग चार हज़ार दो सौ बी बॉक्सेस हैं। लगभग सत्रह तरह के हनी हम लोग प्रोड्यूस करते हैं जो डिफरेंट डिफरेंट एरियाज़ में बी को माइग्रेट करके प्राप्त होते हैं। इसके अलावा जितने बी बॉक्सेस मैन्युफैक्चरिंग यूनिट है हमारे पास, वैक्स शीट मैन्युफैक्चरिंग यूनिट है, बीस मीट्रिक टन पर डे का हनी प्रोसेसिंग प्लांट है। आज हमारा जो उत्पादन है वो एक लाख केजी लगभग एनुअली हम लोग प्रोड्यूस करते हैं।
यमुनानगर के सुभाष कांबोज मधुमक्खी पालन के अपने काम के चलते आज देश भर में जाने जा रहे हैं।
सुभाष जी ने वैज्ञानिक तरीके से मधुमक्खी पालन का प्रशिक्षण लिया।
इसके बाद उन्होंने केवल छह बॉक्स के साथ अपना काम शुरू किया था।
मैंने सिर्फ अपने पोलिनेशन के लिए और शहद खाने के पर्पज से ये बॉक्स रखे थे। जब मैंने देखा कि मधुमक्खियां भी बढ़ रही हैं और हमें शहद भी मिल रहा है, तो मैंने फिर प्रोफेशनल तौर पे इसी काम को ही करने की सोची और आज की तारीख में मैं लगभग पंद्रह सौ बॉक्स पे मधुमक्खी पालन कर रहा हूँ।
ज्यादा से ज्यादा लोग इस मिशन का हिस्सा बन रहे हैं। इतना ही नहीं, ये मिशन नारी शक्ति को और अधिक सशक्त बनाने में भी बड़ा योगदान दे रहा है। अभी तक महिलाओं के एक सौ चौंसठ स्वयं सहायता समूहों को इससे जोड़ा जा चुका है। इसी तरह मधु क्रांति पोर्टल पर अभी तक लगभग चौदह हजार से अधिक पालक और बाईस लाख से अधिक कॉलोनीज रजिस्टर हो चुकी हैं। आज भारत प्राकृतिक शहद का छठवां सबसे बड़ा निर्यातक देश है। भारत मधुमक्खी पालन और शहद उत्पादन के क्षेत्र में सारी दुनिया के लिए एक मिसाल के तौर पर उभर कर सामने आ रहा है। मधु क्रांति, आय और रोजगार के अवसर बढ़ाए।